ਜਲੰਧਰ ਤੋਂ ਕੈਂਡੀਡੇਟ charanjit singh attwal ਜਿਹੜੇ ਨੇ ਅੱਜ shri harmandir sahib ਨਤਮਸਤਕ ਹੋਣ ਵਾਸਤੇ ਪਹੁੰਚੇ ਆ। ਸਰ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਵੈਸੇ ਤਾਂ ਹਰ ਕੋਈ ਆਪਣੇ ਆਪ ਜਿਹੜਾ ਬੰਦਾ ਵੀ ਧਰਮ ਵਿੱਚ ਵਿਸ਼ਵਾਸ ਰੱਖਦਾ, ਜਿਸ ਧਰਮ ਵਿੱਚ ਉਹ ਅਕੀਦਾ ਰੱਖਦਾ, ਆਪਣਾ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਹ ਜ਼ਰੂਰ ਨਤਮਸਤਕ ਹੋਣ ਲਈ ਉੱਥੇ ਜਾਂਦਾ। ਜੇ ਮੁਸਲਮਾਨ ਵੀਰ ਹੈ ਤਾਂ ਉਹ ਮਸਜਿਦ ਜਾਏਗਾ, ਜੇ ਕੋਈ ਹਿੰਦੂ ਵੀਰ ਹੈ ਉਹ ਮੰਦਰ ਵੀ ਜਾਏਗਾ, ਗੁਰਦੁਆਰੇ ਵੀ ਜਾਏਗਾ। ਇਸੇ ਤਰ੍ਹਾਂ ਮੇਰਾ ਅੱਜ ਜਿਹੜਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ Akali dal ਨੇ ਔਰ ਹਲਕਾ ਜਲੰਧਰ ਦੇ ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਔਰ ਮੈਨੂੰ ਜਲੰਧਰ ਹਲਕਾ ਦਾ ਉਹਨਾਂ ਨੇ ਕੈਂਡੀਡੇਟ ਬਣਾਇਆ। ਇਸ ਲਈ ਮੈਂ ਗੁਰੂ ਘਰ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਇਨਸਾਨ ਹਾਂ, ਤੋ ਇਸ ਲਈ ਮੇਰਾ ਫਰਜ਼ ਬਣਦਾ ਕਿ ਮੈਂ ਆਪਣਾ ਕਾਰਿਆਕਰਮ ਸ਼ੁਰੂ ਕਰਨ ਤੋਂ ਪਹਿਲਾਂ ਦਰਬਾਰ ਸਾਹਿਬ ਆ ਕੇ ਮੱਥਾ ਟੇਕਾਂ। ਇਹਦੇ ਨਾਲ ਹੀ ਮੇਰਾ ਜਿਹੜਾ ਅਗਲਾ ਪ੍ਰੋਗਰਾਮ ਹੈ ਦੁਰਗਿਆਣਾ ਮੰਦਿਰ ਜਾਣ ਦਾ, ਉਸ ਤੋਂ ਬਾਅਦ ਭਗਵਾਨ ਵਾਲਮੀਕ ਜੀ ਦੇ ਮੰਦਿਰ ਵੀ ਜਾਣਾ ਹੈ। ਇਸ ਕਰਕੇ ਇਸੇ ਤਰ੍ਹਾਂ ਹੀ ਮੇਰੀ ਕੋਸ਼ਿਸ਼ ਆ ਕੱਲ੍ਹ ਜਾਂ ਪਰਸੋਂ ਮੈਂ ਖਰਾਲਗੜ੍ਹ ਵੀ ਜਾਵਾਂ।
ਕੁਝ ਸਮੇਂ ਤੋਂ Akali dal ਦੀ ਥੋੜ੍ਹੀ ਛਵੀ ਖਰਾਬ ਚੱਲਦੀ ਸੀ, ਉਹਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਰੁਝਾਵ ਜਿਹੜਾ ਲੋਕਾਂ ਦਾ ਤੁਹਾਡੇ ਵੱਲ ਪੂਰਾ ਬਣੇਗਾ ਜਲੰਧਰ ਵਾਸੀਆਂ ਦਾ?
ਦੇਖੋ, ਐਸੀ ਕੋਈ ਗੱਲ ਨਹੀਂ, Akali dal ਦੀ ਕੋਈ ਛਵੀ ਖਰਾਬ ਨਹੀਂ। ਚਾਰ ਬੰਦੇ, ਦੋ ਚਾਰ ਬੰਦਿਆਂ ਦੇ ਜਾਣ ਨਾਲ ਕਦੇ Akali dal ਦਾ, Akali Dal is Akali Dal. ਇਸ ਕਰਕੇ ਜੇ ਦੋ ਚਾਰ ਚਲੇ ਗਏ, ਦੋ ਚਾਰ ਆ ਜਾਣਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਲੇਕਿਨ Akali Dal is a supreme body, Akali Dal ਸਿੱਖਾਂ ਦੀ ਰਿਪਰੈਜ਼ੈਂਟੇਟਿਵ ਬਾਡੀ ਹੈ।
ਕਾਂਗਰਸ ਪਾਰਟੀ ਵੱਲੋਂ ਵਾਅਦੇ ਕੀਤੇ ਗਏ ਸੀ ਵੀ ਆਪਾਂ ਪੂਰੇ ਕਰਾਂਗੇ, ਦਾਅਵੇ ਜਿਹੜੇ ਹੈਗੇ ਉਹ ਝੂਠੇ ਥੋੜ੍ਹੇ ਕੁਛ ਸਾਬਤ ਹੋਏ ਆ, ਕੁਛ ਹੋਏ ਆ। ਤੁਸੀਂ ਲੱਗਦਾ ਵਾ ਕਿ ਜਿਹੜੇ ਲੋਕਾਂ ਨਾਲ ਤੁਸੀਂ ਵਾਅਦੇ ਕਰੋਗੇ ਉਹ ਡਟ ਕੇ ਕਰੋਗੇ?
ਦੇਖੋ, ਮੇਰੀ ਇੱਕ ਆਦਤ ਆ, ਮੈਂ ਕਦੇ ਕੋਈ ਪਹਿਲੋਂ ਤਾਂ ਵਾਅਦਾ ਕਰਦਾ ਨਹੀਂ, ਜੇ ਕਰਦਾ ਤਾਂ ਉਹਨੂੰ ਪੂਰਾ ਕਰਦਾ। ਮੈਨੂੰ ਯਾਦ ਆ ਜਦੋਂ ਮੈਂ ਕੂਮ ਕਲਾਂ ਦਾ MLA ਬਣ ਕੇ ਆਇਆ, ਗੁਰਦੁਆਰਾ ਚਰਨ ਕਮਲ ਸਾਹਿਬ ਬੈਠੇ, ਤਾਂ ਉੱਥੇ ਮੈਨੂੰ ਉਹਨਾਂ ਲੋਕਾਂ ਨੇ ਸਾਰੇ ਕਹਿਣ ਲੱਗੇ, ਜੀ ਹੋਰ ਤੇ ਗੱਲਾਂ ਹੋਣਗੀਆਂ, ਤੁਸੀਂ ਡਿਵੈਲਪਮੈਂਟ ਤਾਂ ਕਰੋਗੇ ਹੀ ਕਰੋਗੇ, ਤੁਸੀਂ ਇੱਥੇ ਸਾਡੀ ਲੋੜ ਆ ਰਾਹੋਂ ਮਾਛੀਵਾੜੇ ਦਾ ਪੁਲ ਬਣਾਉਣ ਦੀ। ਤੇ ਮੈਂ ਉਹਨਾਂ ਨੂੰ ਗੁਰੂ ਘਰ ਖੜੋਤਿਆਂ ਕਿਹਾ, ਮੈਂ ਕਿਹਾ ਯਾਰ ਕਦੇ ਮੈਂ ਵਾਅਦਾ ਕਰਦਾ ਤਾਂ ਨਹੀਂ, ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਜਦੋਂ ਮੈਂ ਦੂਸਰੀ ਵਾਰ ਵੋਟਾਂ ਮੰਗਣ ਆਵਾਂਗਾ ਉਦੋਂ ਇਸ ਦਰਿਆ ਦੇ ਪੁਲ ਦੇ ਪਿੱਲਰ ਨੀਂਹ ਪੱਥਰ ਰੱਖ ਕੇ ਆਵਾਂਗਾ। ਔਰ ਵਾਕਿਆ ਜਦੋਂ ਅਸੀਂ ਦੁਬਾਰਾ ਗਏ, ਉਦੋਂ ਅਸੀਂ ਵੋਟਾਂ ਮੰਗਣ ਲਈ ਗਏ, ਜਦੋਂ ਉਸ ਸਤਲੁਜ ਦਰਿਆ ਦੇ ਉੱਪਰ ਰਾਹੋਂ ਮਾਛੀਵਾੜੇ ਨੂੰ ਮਿਲਾਉਣ ਵਾਲਾ ਪੁਲ ਦੇ ਜਿਹੜੇ ਪਿੱਲਰ ਸਨ ਉਹ 7-7 8-8 ਫੁੱਟ ਬਾਹਰ ਆ ਚੁੱਕੇ ਸਨ। ਫਿਰ ਬਾਦਲ ਸਾਹਿਬ ਨੇ ਉਹਦਾ ਨੀਂਹ ਪੱਥਰ ਰੱਖਿਆ। ਇਸ ਕਰਕੇ ਮੈਂ ਵਾਅਦਾ ਉਹੀ ਹੀ ਕਰਦਾ ਜੋ ਹੋ ਸਕਦਾ, ਜੋ ਕਰਾਂਗਾ। ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਮੇਰਾ ਜੋ ਮੁੱਖ ਨਿਸ਼ਾਨਾ ਹੈ ਡਿਵੈਲਪਮੈਂਟ ਤਾਂ ਹੈ ਹੀ ਹੈ, Punjab ਦੀ ਡਿਵੈਲਪਮੈਂਟ ਕਰਨੀ ਲੋੜ ਹੈ ਬੜੀ। ਵੈਸੇ ਤਾਂ ਪਿਛਲੇ 5 ਸਾਲ 10 ਸਾਲ ਔਰ ਖਾਸ ਕਰਕੇ 5 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਸਰਦਾਰ ਸੁਖਬੀਰ ਸਿੰਘ ਦੀ ਜਿਹਦੀ ਸੋਚ ਨਾਲ Punjab ਦੀ ਬੜੀ ਡਿਵੈਲਪਮੈਂਟ ਹੋਈ। ਮੈਂ 1957 ਤੋਂ ਅੱਜ ਤੱਕ ਸ਼੍ਰੋਮਣੀ Akali dal ਦੇ ਸਿਪਾਹੀ ਦੇ ਤੌਰ ਤੇ ਕੰਮ ਕੀਤਾ। ਜਿੰਨੀ ਡਿਵੈਲਪਮੈਂਟ ਪਿਛਲੇ 5-10 ਸਾਲ 'ਚ ਹੋਈ ਆ, ਮੈਂ ਆਪਣੀ ਜ਼ਿੰਦਗੀ ਵਿੱਚ ਡਿਵੈਲਪਮੈਂਟ ਹੁੰਦੀ ਨਹੀਂ ਵੇਖੀ। ਔਰ ਜਿੰਨਾ ਛੇਤੀ Captain amarinder siungh ਦੀ ਸਰਕਾਰ ਦਾ ਲੋਕਾਂ 'ਚ ਇਮੇਜ ਡਿੱਗਿਆ, ਓਨਾ ਮੈਂ ਕਿਸੇ ਸਰਕਾਰ ਦਾ ਇਮੇਜ ਡਿੱਗਦਾ ਨਹੀਂ ਵੇਖਿਆ।
ਬਾਕੀ ਕੈਂਡੀਡੇਟ ਦਾ ਨਾਮ ਕਦੋਂ ਤੱਕ ਅਨਾਉਂਸ ਹੋ ਜਾਏਗਾ ਸਾਰਿਆਂ ਦਾ?
ਇਹ ਤਾਂ ਉਹਨਾਂ ਨੂੰ ਪੁੱਛੋ, ਮੈਨੂੰ ਹੁਣ ਮੈਂ ਕਿਸੇ ਦੀ ਪਾਰਟੀ ਦੀ ਲੀਡਰਸ਼ਿਪ ਨੂੰ ਜਾਂ ਕਿ ਮੇਰੀ ਅੱਛਾ ਬਾਕੀ ਪਾਰਟੀ ਦੇ ਕੈਂਡੀਡੇਟ ਦੇਖੋ, ਜਿਵੇਂ ਮੈਂ ਅੱਗੇ ਬੇਨਤੀ ਕੀਤੀ ਆ ਕਿ ਮੈਨੂੰ ਜਿਹੜਾ ਕੈਂਡੀਡੇਟ ਉਤਾਰਿਆ ਗਿਆ, ਸਰਦਾਰ ਸੁਖਬੀਰ ਸਿੰਘ ਦੀ ਸੋਚ ਹੈ ਕਿ ਸਾਰੇ ਜਾਇਜ਼ੇ ਲੈਣ ਤੋਂ ਬਾਅਦ, ਲੋਕਾਂ ਦੀ ਰਾਏ ਲੈਣ ਤੋਂ ਬਾਅਦ ਫਿਰ ਕੈਂਡੀਡੇਟ ਮੈਦਾਨ 'ਚ ਉਤਾਰੇ ਜਾਣ।
ਤੁਹਾਡੀ ਪਾਰਟੀ ਵੱਲੋਂ।
ਇਸ ਕਰਕੇ ਜਿਵੇਂ ਮੈਨੂੰ ਉਤਾਰਿਆ, ਉਹ ਹਰ ਕੰਸਟੀਚੁਐਂਸੀ ਦੇ ਉੱਪਰ ਆਪਣੀ CID ਦੇ ਰਾਹੀਂ, ਆਪਣੇ ਜਥੇਦਾਰਾਂ ਦੇ ਰਾਹੀਂ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ, ਲੀਡਰਾਂ ਦੀ, ਸਾਰਿਆਂ ਦੀ ਰਾਏ ਲੈਣ ਤੋਂ ਬਾਅਦ ਫਿਰ ਆਪਣੇ ਕੈਂਡੀਡੇਟਾਂ ਨੂੰ ਮੈਦਾਨ 'ਚ ਉਤਾਰਦੇ ਨੇ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਮੌਜੂਦ ਸਨ charanjit singh attwal ਜੀ, ਜਿਨ੍ਹਾਂ ਨੇ ਕਿਹਾ ਵਾ ਕਿ ਜਿਹੜੇ ਵਾਅਦੇ ਕਰਾਂਗਾ ਉਹ ਵਾਅਦੇ ਪੂਰੇ ਕਰਾਂਗਾ ਤੇ ਜਿੰਨੇ ਕੁ ਵਾਅਦੇ ਕੀਤੇ ਜਾਣਗੇ ਉਨੇ ਹੀ ਕਰਾਂਗਾ, ਜ਼ਿਆਦਾ ਵਾਅਦੇ ਨਹੀਂ ਕਰਾਂਗਾ। ਜਿਸ ਤਰ੍ਹਾਂ ਕਾਂਗਰਸ ਸਰਕਾਰ ਨੇ ਵਾਅਦੇ ਤੇ ਵਾਅਦੇ ਕੀਤੇ ਪਰ ਵਾਅਦੇ ਪੂਰੇ ਨਹੀਂ ਕੀਤੇ। ਕੈਮਰਾਮੈਨ ਦੀਪਕ ਬਜਾਜ ਦੇ ਨਾਲ ਸੁਖਚੈਨ ਸਿੰਘ, Amritsar.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।